ਅੱਜ ਹੁਸ਼ਿਆਰਪੁਰ 'ਚ ਇੱਕ ਸੌ ਅੱਠ ਐਂਬੂਲੈਂਸ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਭੁੱਖ ਹੜਤਾਲ ਕੀਤੀ ਗਈ। ਇਸ ਮੌਕੇ ਐਂਬੂਲੈਂਸ ਦੇ ਮੁਲਾਜ਼ਮਾਂ ਵੱਲੋਂ ਸਰਕਾਰ ਅਤੇ ਜ਼ੈਡ ਐਚ ਐਲ ਕੰਪਨੀ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਹੋਇਆਂ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਦੌਰਾਨ ਐਂਬੂਲੈਂਸ ਦੇ ਮੁਲਾਜ਼ਮਾਂ ਨੇ ਕਿਹਾ ਕਿ ਉਹ ਪਿਛਲੇ ਕਈ ਕਈ ਸਾਲਾਂ ਤੋਂ ਇੱਕ ਸੌ ਅੱਠ ਐਂਬੂਲੈਂਸ 'ਚ ਕੰਮ ਕਰ ਰਹੇ ਨੇ ਤੇ ਇਸ ਕੰਪਨੀ ਨੂੰ ਮੁੰਬਈ ਦੀ ਜ਼ੈਡ ਐਚ ਐਲ ਕੰਪਨੀ ਵੱਲੋਂ ਚਲਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਕੰਮ ਕਰਨ ਦੇ ਬਾਵਜੂਦ ਵੀ ਉਹਨਾਂ ਦੀ ਤਨਖਾਹ ਮਹਿਜ਼ ਦਸ ਹਜ਼ਾਰ ਰੁਪਏ ਦੇ ਕਰੀਬ ਹੈ, ਜੋ ਕਿ ਮੁਲਾਜ਼ਮਾਂ ਨਾਲ ਸਿੱਧੇ ਤੌਰ ਤੇ ਧੱਕੇਸ਼ਾਹੀ ਹੈ ਤੇ ਇਸ ਕੰਪਨੀ ਵੱਲੋਂ ਮੁਲਾਜ਼ਮਾਂ ਦਾ ਵੱਡਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਮੁਲਾਜ਼ਮਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਮੁਲਾਜ਼ਮਾਂ ਵੱਲੋਂ ਕਰੀਬ ਇੱਕ ਸਾਲ ਪਹਿਲਾਂ ਵੱਡਾ ਸੰਘਰਸ਼ ਕੀਤਾ ਗਿਆ ਸੀ ਤੇ ਇਸ ਦੌਰਾਨ ਕੰਪਨੀ ਵੱਲੋਂ ਗੱਲਾਂ ਮੰਨ ਵੀ ਲਈਆਂ ਗਈਆਂ ਸਨ, ਪਰੰਤੂ ਸੰਘਰਸ਼ ਖਤਮ ਹੁੰਦਿਆਂ ਸਾਰ ਹੀ ਕੰਪਨੀ ਨੇ ਉਹਨਾਂ ਵਾਅਦਿਆਂ ਨੂੰ ਭੁਲਾ ਦਿੱਤਾ, ਜਿਸ ਤੋਂ ਬਾਅਦ ਮੁਲਾਜ਼ਮ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਮੁਲਾਜ਼ਮ ਕੰਪਨੀ ਦੀ ਇਸ ਧੱਕੇਸ਼ਾਹੀ ਵਿਰੁੱਧ ਆਵਾਜ਼ ਚੁੱਕਦਾ ਹੈ ਤਾਂ ਉਹਨਾਂ ਮੁਲਾਜ਼ਮਾਂ ਨੂੰ ਕੰਪਨੀ ਵੱਲੋਂ ਕੰਮ ਤੋਂ ਕੱਢ ਦਿੱਤਾ ਜਾਂਦਾ ਹੈ ਤੇ ਇਸ ਮਸਲੇ ਵੱਲ ਪੰਜਾਬ ਸਰਕਾਰ ਵੀ ਕੋਈ ਧਿਆਨ ਨਹੀਂ ਦੇ ਰਹੀ ਹੈ, ਜਦਕਿ ਇਹ ਕੰਪਨੀ ਸਰਕਾਰੀ ਪੈਸੇ ਨੂੰ ਵੱਡੇ ਪੱਧਰ ਤੇ ਕਰੋੜਾਂ ਦਾ ਚੂਨਾ ਲਾ ਰਹੀ ਹੈ। ਮੁਲਾਜ਼ਮਾਂ ਨੇ ਕਿਹਾ ਕਿ ਉਹਨਾਂ ਦੀ ਡਿਊਟੀ ਮਹਿਜ਼ ਅੱਠ ਘੰਟੇ ਹੈ, ਪਰੰਤੂ ਉਹ ਬਾਰਾਂ ਘੰਟੇ ਡਿਊਟੀ ਕਰ ਰਹੇ ਨੇ ਤੇ ਵਾਧੂ ਡਿਊਟੀ ਦਾ ਵੀ ਕੰਪਨੀ ਵੱਲੋਂ ਕੋਈ ਪੈਸਾ ਨਹੀਂ ਦਿੱਤਾ ਜਾਂਦਾ। ਉਹਨਾਂ ਕਿਹਾ ਕਿ ਜਦੋਂ ਤੱਕ ਕੰਪਨੀ ਉਹਨਾਂ ਦੀਆਂ ਮੰਗਾਂ ਦਾ ਹੱਲ ਨਹੀਂ ਕਰਦੀ, ਉਦੋਂ ਤੱਕ ਸੰਘਰਸ਼ ਜਾਰੀ ਰੱਖਿਆ ਜਾਵੇਗਾ। ਹੁਸ਼ਿਆਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਸਰ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਈ ਐਮ ਟੀ ਜਸਪਾਲ, ਮੈਂ ਸ਼ਾ ਆਪਣਾ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰ ਜ਼ੈਡ ਐਚ ਐਲ ਕੰਪਨੀ ਹੈ।
ਠੀਕ ਕਿ ਕਿਹੜੀ ਯੂਨੀਅਨ ਹੈ ਜੀ ਆਪਣੀ? ਠੀਕ ਹੈ ਜੀ, ਤੁਹਾਡੀ ਯੂਨੀਅਨ ਕਿਸ ਚੀਜ਼ ਦੀ, ਐਂਬੂਲੈਂਸ ਦੀ?
ਹਾਂਜੀ ਹਾਂਜੀ, ਇੱਕ ਸੌ ਅੱਠ ਐਸੋਸੀਏਸ਼ਨ ਪੰਜਾਬ।
ਠੀਕ ਹੈ, ਠੀਕ। ਅੱਜ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ ਜੀ ਇਹ ਕੰਪਨੀ ਦੇ ਵਿਰੁੱਧ ਤੇ ਸਰਕਾਰ ਦੇ ਅ, ਰੋਸ ਵਜੋਂ, ਕੀ ਕਾਰਨ ਹੈ ਜੀ ਭੁੱਖ ਹੜਤਾਲ ਤੇ ਬੈਠਣ ਦਾ?
ਕਾਰਨ ਇਹੀ ਹੈ ਜੀ, ਦੋ ਹਜ਼ਾਰ ਚੌਦਾਂ ਤੋਂ ਇਹ ਸਾਡਾ ਕੰਪਨੀ ਜਿਹੜੀ ਆ ਇਹ ਸ਼ੋਸ਼ਣ ਕਰਦੀ ਆ ਰਹੀ ਹੈ। ਇੰਕਰੀਮੈਂਟ ਬੰਦ ਕੀਤਾ ਹੋਇਆ ਸਾਡਾ ਤੇ ਸਾਡੀ ਸੈਲਰੀ ਜਿਹੜੀ ਆ ਉਹ ਟਾਈਮ ਸਿਰ ਨਹੀਂ ਪਾ ਰਹੀ ਤੇ ਕੋਈ ਵੀ ਆਵਾ- ਆਪਣਾ ਇੰਪਲੋਏ ਜੋ ਆਵਾਜ਼ ਉੱਠਦਾ ਉਠਾਉਂਦਾ ਹੈ ਕੰਪਨੀ ਦੇ ਖਿਲਾਫ ਤੇ ਉਹਨੂੰ ਇਹ ਟਰਮੀਨੇਟ ਕਰ ਦਿੰਦੀ ਆ, ਚਾਹੇ ਉਹ ਪੰਜ ਸਾਲ ਤੋਂ ਆ, ਚਾਹੇ ਦਸ ਸਾਲ ਤੋਂ ਕੰਮ ਕਰ ਰਿਹਾ।
ਕਦੋਂ ਦੀ ਭਰਤੀ ਹੈ ਜੀ ਤੁਹਾਡੀ?
ਮੇਰੀ ਦੋ ਹਜ਼ਾਰ ਗਿਆਰਾਂ ਦੀ ਭਰਤੀ ਹੈ ਜੀ।
ਠੀਕ ਹੈ ਜੀ, ਉਦੋਂ ਤਾਂ ਉਸ ਤੋਂ ਬਾਅਦ ਕੋਈ ਇੰਕਰੀਮੈਂਟ ਨਹੀਂ ਲੱਗਿਆ ਜੀ ਅਜੇ ਤੱਕ?
ਨਹੀਂ ਜੀ, ਕੋਈ ਇੰਕਰੀਮੈਂਟ ਨਹੀਂ ਲੱਗਿਆ ਜੀ।
ਜੇਕਰ ਆਪਾਂ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਇਸ ਵਕਤ ਤੁਹਾਡੀ ਇਹ, ਮੁਲਾਜ਼ਮਾਂ ਦੀ ਤਨਖਾਹ ਕਿੰਨੀ ਕੁ ਹੈ ਜੀ?
ਇਹ ਜੀ ਸਮਥਿੰਗ ਦਸ ਹਜ਼ਾਰ ਦੇ ਕਰੀਬ ਹੈਗੀ ਹੈ ਜੀ।
ਠੀਕ ਆ ਜੀ, ਕਿਸ ਤਰ੍ਹਾਂ ਵੇਖਦੇ ਹੋ, ਅੱਜ ਮਹਿੰਗਾਈ ਭਰਿਆ ਜ਼ਮਾਨਾ ਹੈ ਤੇ ਦਸ ਹਜ਼ਾਰ ਰੁਪਏ ਦੇ ਨਾਲ ਘਰ ਦਾ ਗੁਜ਼ਾਰਾ ਕਿਵੇਂ ਚਲਾਉਂਦੇ ਹੋ ਜੀ ਫਿਰ ਤੁਸੀਂ?
ਹਾਂਜੀ ਜੀ, ਗੁਜ਼ਾਰਾ ਬਹੁਤ ਔਖਾ ਹੈ, ਤੁਹਾਨੂੰ ਪਤਾ ਹੀ ਹੈ ਜੀ, ਅ, ਪੈਟਰੋਲ ਜਿਹੜਾ ਡੀਜ਼ਲ ਆ ਉਹ ਵੀ ਸੌ ਰੁਪਏ ਦੇ ਪਾਰ ਹੋ ਚੁੱਕਾ ਆ, ਚੱਲ ਰਿਹਾ, ਤੇ ਘਰ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਆ। ਇਸ ਕਰਕੇ ਅਸੀਂ ਸ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹ ਕੰਪਨੀ ਜਿਹੜੀ ਆ ਮੁਲਾਜ਼ਮਾਂ ਦਾ ਜਿੰਨਾ ਵੀ ਸ਼ੋਸ਼ਣ ਕਰ ਰਹੀ ਆ, ਇਹ 'ਤੇ ਕਾਰਵਾਈ ਕਰਕੇ ਤੇ ਸਾਨੂੰ ਸਾਡਾ ਬਣਦਾ ਹੱਕ ਜਿਹੜਾ ਉਹ ਦਵਾਇਆ ਜਾਏ।
ਜਦੋਂ ਸਰਕਾਰ ਨਾਲ ਜਾਂ ਕੰਪਨੀ ਦੇ ਨਾਲ ਗੱਲਬਾਤ ਕਰਦੇ ਹੋ ਤਾਂ ਉਦੋਂ ਕੀ ਉਹਨਾਂ ਵੱਲੋਂ ਜਵਾਬ ਦਿੱਤਾ ਜਾਂਦਾ?
ਉਹਨਾਂ ਵੱਲੋਂ ਕੋਈ ਕੰਪਨੀ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਕੋਈ ਉਹਨਾਂ ਵੱਲੋਂ ਕਹਿੰਦੇ ਆ ਵੀ ਅਸੀਂ ਇੰਨੇ 'ਚ ਹੀ ਤੁਹਾਡੇ ਕੋਲ ਕੰਮ ਕਰਵਾਉਣਾ ਹੈ ਜੀ, ਜੇ ਕਰਨਾ ਆ ਤਾਂ ਤੁਸੀਂ ਕਰ ਸਕਦੇ, ਨਹੀਂ ਤੇ ਤੁਹਾਨੂੰ ਤੁਸੀਂ ਘਰ ਜਾ ਸਕਦੇ ਹੋ।
ਕਦੇ ਸਰਕਾਰ ਤੱਕ ਵੀ ਪਹੁੰਚ ਕੀਤੀ ਹੈ ਜੀ ਆਪਣੀਆਂ ਮੰਗਾਂ ਨੂੰ ਲੈ ਕੇ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਸਰਕਾਰ ਤੱਕ ਵੀ ਪਹੁੰਚ ਹੋਈ ਆ। ਡੀ ਸੀ ਸਾਹਿਬ ਜਾਂ ਆਪਣੇ ਡੀ ਐਮ ਸੀ ਸਾਹਿਬ, ਇਹਨਾਂ ਸਾਰਿਆਂ ਤੱਕ ਪਹੁੰਚ ਹੋਈ ਆ। ਪੰਜਾਬ ਲੈਵਲ 'ਤੇ ਵੀ ਪਹੁੰਚ ਸਾਰੇ ਹੋ ਚੁੱਕੀ ਆ, ਬਟ ਇਹ ਆ ਵੀ ਕੋਈ ਇਹਨਾਂ 'ਤੇ ਕਾਰਵਾਈ ਨਹੀਂ ਕਰਦਾ।
ਮੇਰਾ ਨਾਮ ਈ ਐਮ ਟੀ ਗੁਰਤਾਜ ਸਿੰਘ ਆ ਜੀ। ਮੈਂ ਇੱਕ ਸੌ ਅੱਠ ਐਂਬੂਲੈਂਸ ਵਿੱਚ ਬਤੌਰ ਈ ਐਮ ਟੀ ਦੋ ਹਜ਼ਾਰ ਚੌਦਾਂ ਤੋਂ ਸੇਵਾ ਨਿਭਾ ਰਿਹਾ ਹਾਂ।
ਸਿੰਘ ਸਿੰਘ ਸਾਹਿਬ, ਅਹ, ਤੁਸੀਂ ਦੱਸਿਆ ਕਿ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਆਵਾਜ਼ ਚੱਕੀ ਸੀਗੀ ਕੰਪਨੀ ਦੇ ਸਾਹਮਣੇ ਤੇ ਕੰਪਨੀ ਨੇ ਤੁਹਾਨੂੰ ਜਿਹੜਾ ਕੱਢ ਦਿੱਤਾ ਗਿਆ, ਟਰਮੀਨੇਟ ਕਰ ਦਿੱਤਾ ਗਿਆ।
ਹਾਂਜੀ, ਸੋਲਾਂ ਤਰੀਕ ਨੂੰ ਆ ਪਿਛਲੀ ਸੋਲਾਂ ਤਰੀਕ ਜਿਹੜੀ ਲੰਘ ਕੇ ਗਈ ਆ, ਇਹ ਤੇ ਆਪਾਂ ਭੁੱਖ ਹੜਤਾਲ ਤੇ ਬੈਠੇ ਸੀਗੇ ਤੇ ਜੋ ਜਿਹੜੀ ਕੰਪਨੀ ਆ ਚਲਾਉਂਦੀ ਪਈ ਆ ਜ਼ੈਡ ਐਚ ਐਲ ਕੰਪਨੀ, ਜੋ ਇਹਦੀਆਂ ਨਾਕਾਮੀਆਂ ਹੈਗੀਆਂ ਵਾ, ਉਹ ਅਸੀਂ ਜਦੋਂ ਕੈਮਰੇ ਮੂਹਰੇ ਲਿਆਂਦੀਆਂ ਤੇ ਇਹ ਜਿਹੜੇ ਲੀਡ ਕਰਨ ਵਾਲੇ ਬੰਦੇ ਉਹਨਾਂ ਨੂੰ ਇਹਨਾਂ ਨੇ ਟਰਮੀਨੇਟ ਲੈਟਰ ਭੇਜਤਾ, ਜਿੱਦਾਂ ਕਿ ਮੈਨੂੰ ਟਰਮੀਨੇਟ ਇਹਨਾਂ ਨੇ ਕਰ ਦਿੱਤਾ, ਠੀਕ ਹੈ ਨਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚੋਂ। ਤੇ ਜਿਹੜੀ ਜ਼ੈਡ ਐਚ ਐਲ ਕੰਪਨੀ ਆ ਦੋ ਹਜ਼ਾਰ ਗਿਆਰਾਂ ਤੋਂ ਹੀ ਸਰਕਾਰ ਦੇ ਜਿਹੜੇ ਖਜ਼ਾਨੇ ਨੂੰ ਮੋਟਾ ਚੂਨਾ ਲਾ ਰਹੀ ਆ, ਠੀਕ ਆ ਨਾ। ਤੇ ਇਹ ਹੁਣ ਜਿੱਦਾਂ ਹੁਣ ਮੈਨੂੰ ਟਰਮੀਨੇਟ ਕੀਤਾ ਵਾ ਤੇ ਅਨਟ੍ਰੇਨਡ ਸਟਾਫ ਜਿਹੜਾ ਵਾ ਗੱਡੀਆਂ ਤੇ ਚਾੜਤਾ ਵਾ, ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ ਹੈਗੀ, ਠੀਕ ਆ ਨਾ।
ਜੀ, ਤੁਸੀਂ ਇੱਕ ਗੱਲਬਾਤ ਰਾਹੀਂ ਦੱਸ ਵੀ ਰਹੇ ਸੀਗੇ ਕਿ ਬਾਰ੍ਹਵੀਂ ਬਾਰ੍ਹਵੀਂ ਪੜ੍ਹਿਆ ਜਿਹੜਾ ਅਨਟ੍ਰੇਨਡ ਸਟਾਫ ਇਹਨਾਂ ਨੇ ਭਰਤੀ ਕੀਤਾ, ਜਿਨ੍ਹਾਂ ਨੂੰ ਇਹ ਮੈਡੀਕਲ ਬਾਰੇ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਉਹਨਾਂ ਨੂੰ ਮਾਸਕ ਤੱਕ ਬਾਰੇ ਵੀ ਜਾਣਕਾਰੀ ਨਹੀਂ ਹੈਗੀ, ਮਾਸਕ ਕਿਸ ਕਿਸ ਤਰ੍ਹਾਂ ਦੇ ਨਾਲ ਸੈੱਟ ਕਰਦੇ ਨੇ।
ਹਾਂਜੀ ਹਾਂ, ਜੋ ਹੁਣ ਜਿਹੜਾ ਮੇਰੀ ਜਗ੍ਹਾ ਤੇ ਮੁੰਡਾ ਭੇਜਿਆ ਨੇ, ਪਲੱਸ ਟੂ ਪਾਸ ਮੁੰਡਾ ਹੈਗਾ, ਉਹਨੂੰ ਜਿਹੜਾ ਸਟਿੱਪ ਦੇ ਉੱਤੇ ਜਿਹੜੀ ਐਕਸਪਾਇਰੀ ਲਿਖੀ ਹੁੰਦੀ ਆ ਉਹ ਵੀ ਨਹੀਂ ਪੜ੍ਹਨੀ ਆਉਂਦੀ ਹੈਗੀ। ਤੇ ਉਹ ਇਹ ਸਿੱਧਾ ਸਿੱਧਾ ਜਿਹੜਾ ਲੋ ਪੰਜਾਬ ਦੇ ਲੋਕਾਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਵਾ। ਤੇ ਜਿਹੜੀ ਜ਼ੈਡ ਐਚ ਐਲ ਕੰਪਨੀਆਂ ਲੰਮੇ ਸਮੇਂ ਤੋਂ ਜਿਹੜੀ ਆ ਸਰਕਾਰ ਦੇ ਚੂਨੇ ਨੂੰ, ਸਰਕਾਰ ਦੇ ਖਜ਼ਾਨੇ ਨੂੰ ਨਾ ਮੋਟਾ ਚੂਨਾ ਲਗਾ ਰਹੀ ਆ। ਤੇ ਇਹਦੀ ਆਪਾਂ ਐਮ ਡੀ ਤੱਕ ਵੀ ਕਈ ਵਾਰ ਮੰਗ ਪੱਤਰ ਦਿੱਤੇ ਆ, ਨੋਡਲ ਅਫਸਰ। ਦੇਖੋ ਹੁਣ ਇਹ ਸਰਕਾਰ ਦੀ ਮਿਲੀ ਭੁਗਤ ਲਾ ਲਓ ਜਾਂ ਕਿੱਦਾਂ ਲਾ ਲਓ, ਦੋ ਹਜ਼ਾਰ ਚੌਦਾਂ ਤੋਂ ਸਾਡੀ ਸੈਲਰੀ ਵਿੱਚ ਨਾ ਕੋਈ ਇਨਕਰੀਮੈਂਟ, ਨਾ ਕੋਈ ਸਾਲਾਨਾ ਵਾਧਾ, ਕੁਛ ਨਹੀਂ ਕੀਤਾ ਗਿਆ।
ਕਿਸ ਤਰ੍ਹਾਂ ਵੇਖਦੇ ਹੋ ਪੰਜਾਬ ਸਰਕਾਰ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ, ਬਹੁਤ ਸਾਰੀਆਂ ਉਮੀਦਾਂ ਸਨ ਕਿ ਸਰਕਾਰ ਹੈ ਜਿਹੜੀ ਉਹ ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ ਵੱਡੇ ਪੱਧਰ ਤੇ ਜਿਹੜੀਆਂ ਦੁਹਾਈਆਂ ਦਿੰਦੀ ਸੀ, ਪਰੰਤੂ ਆਪਾਂ ਦੂਜੇ ਪਾਸੇ ਗੱਲ ਕਰੀਏ, ਤੁਸੀਂ ਅੱਜ ਵੀ ਪੇਸਦੇ ਜਾ ਰਹੇ ਹੋ ਮਹਿੰਗਾਈ ਭਰੇ ਜ਼ਮਾਨੇ ਦੇ ਵਿੱਚ, ਪਚਾ- ਮਹਿਜ਼ ਪਚਾਨਵੇਂ ਸੌ ਰੁਪਏ, ਦਸ ਹਜ਼ਾਰ ਰੁਪਏ ਤੱਕ ਤੁਹਾਡੀ ਤਨਖਾਹ ਹੈ ਜੀ।
ਹਾਂਜੀ, ਬਹੁਤ ਔਖਾ ਜੀ, ਇੱਕ ਫੈਮਿਲੀ ਵਾਲੇ ਬੰਦੇ ਲਈ ਜਿਹੜਾ ਪਚਾਨਵੇਂ ਸੌ ਰੁਪਈਏ 'ਤੇ ਗੁਜ਼ਾਰਾ ਕਰਨਾ ਬਹੁਤ ਔਖਾ ਆ ਜੀ ਇਸ ਮਹਿੰਗਾਈ ਭਰੇ ਜ਼ਮਾਨੇ ਵਿੱਚ। ਠੀਕ ਆ ਜੀ, ਆਪਾਂ ਜਿਹੜਾ ਭਗਵੰਤ ਮਾਨ ਸਾਹਿਬ ਨੂੰ ਲੈ ਕੇ ਆਏ ਸੀਗੇ, ਆਪਾਂ ਆਪਣੇ ਫੈਮਿਲੀ ਦੀਆਂ ਵੀ ਸਾਰਿਆਂ ਦੀਆਂ ਮਤਲਬ ਕਿ ਉਹਨਾਂ ਨੂੰ ਕਿਹਾ ਸੀਗਾ ਉਹਨਾਂ ਨੂੰ ਲੈ ਕੇ ਆਈਏ, ਇੱਕ ਉਹਨਾਂ ਨੂੰ ਮੌਕਾ ਦਿੱਤਾ ਸੀਗਾ, ਪਰ ਹੁਣ ਤੱਕ ਇਹ ਸਰਕਾਰ ਜਿਹੜੀ ਆ ਨਾਕਾਮ ਰਹੀ ਆ। ਇਹਦੇ ਵਿੱਚ ਦੇਖੋ ਇਹ ਜਿਹੜੀ ਆ ਇਹ ਸਾਡਾ ਸ਼ੋਸ਼ਣ ਆ, ਇਹ ਸਾਡੇ ਫਿਊਚਰ ਦਾ ਅੱਗੇ ਜਿਹੜਾ ਘਾਣ ਹੋ ਰਿਹਾ ਵਾ, ਇਹ ਸਾਡੇ ਆਉਣ ਵਾਲੇ ਫਿਊਚਰ, ਸਾਡੀ ਜਿਹੜੀ ਪੰਜਾਬ ਦੀ ਜਵਾਨੀ ਆ ਉਹਦਾ ਘਾਣ ਹੋ ਰਿਹਾ।